ਖਬਰ ਹੁਸ਼ਿਆਰਪੁਰ ਦੀ ਆ, ਜਿੱਥੇ ਭਈਆਂ ਨੇ 5 ਸਾਲ ਦੇ ਬੱਚੇ ਨਾਲ ਗਲਤ ਕੰਮ ਕਰਕੇ ਉਹਨੂੰ ਜਾਨ ਤੋਂ ਦਿੱਤਾ ਮਾਰ। ਦੇਖਿਆ ਨਹੀਂ ਆ ਜਾਂਦਾ, ਰੋਂਦਾ ਹੋਇਆ ਪਰਿਵਾਰ। ਜੇ ਇਹਨਾਂ ਨੂੰ ਅਸੀਂ ਬਖਸ਼ ਦਿੱਤਾ, ਅੱਗੇ ਹੌਸਲਾ ਵਧੂਗਾ ਕਈਆਂ ਦਾ। ਹੱਥ ਜੋੜ ਕੇ ਬੇਨਤੀ ਕਰਦਾ, ਬਾਈਕਾਟ ਕਰੋ ਸਾਲੇ ਭਈਆਂ ਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਨਸਾਫ ਦੀ ਕਰਿਓ ਮੰਗ। ਆ ਜਿਨ੍ਹਾਂ ਨੇ ਇਹ ਕੰਮ ਕੀਤਾ ਆ, ਸਾਲਿਆਂ ਨੂੰ ਗਲ 'ਚ ਰੱਸਾ ਪਾ ਕੇ ਖੰਭੇ ਨਾਲ ਦਿਓ ਟੰਗ।
ਹੁਣ ਇੱਧਰ ਲੈ ਕੇ ਜਾਵਾਂ ਉਹਨੂੰ। ਤਿੰਨਾਂ ਬਈਏ, ਠੀਕ ਹੈ। ਇੱਕ ਦਾ ਨਾਂ ਦੀਪੂ, ਇੱਕ ਦਾ ਨਾਂ ਹੈਗਾ ਪਿੰਕੀ, ਠੀਕ ਹੈ। ਉਹ ਜਿਹੜਾ ਬੰਦਾ ਲੈ ਕੇ ਗਿਆ, ਉਹਨੇ ਤਿੰਨ ਦੋਨਾਂ ਦੇ ਨਾਂ ਲਏ ਆ ਜੀ। ਜੇ ਆਪਾਂ ਨੂੰ ਖਰੋਚ ਆਉਂਦੀ ਤਾਂ ਆਪਾਂ ਕੀ ਕਰਦੇ ਭਾਈ? ਸਾਡੇ ਮਾਂ-ਬਾਪ ਨੂੰ ਅੱਗ ਲੱਗ ਜਾਂਦੀ ਸੀ, ਮੇਰੇ ਮੁੰਡੇ ਨੂੰ ਆ ਹੋ ਗਿਆ। ਮੇਰੇ ਤਾਂ ਮੁੰਡੇ ਨੂੰ ਉਹਦੇ ਸਾਹ ਹੀ ਬੰਦ ਕਰਤੇ ਉਹਨੇ।
ਬੱਚੇ ਨਾਲ ਹੋਇਆ ਗਲਤ ਕੰਮ, ਉਹਦਾ ਰੇਪ ਕੀਤਾ। 5 ਸਾਲ ਦਾ ਮੁੰਡਾ ਸੀ, ਫੇਰ ਉਹਦਾ ਗਲਾ ਘੁੱਟ ਕੇ ਉਹਦੇ ਖਰੇ ਰਾਡ ਲੰਘਾਈ।